ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੂਹੀ ਮਹੱਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਜੇ ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰਾ ਵਸ। ਮੇਰੇ ਹਰ ਜੀਉ, ਇੱਥੇ ਵਿਸਰਾਮ ਹੈ। ਸਭ ਕੋ ਤੇਰਾ ਵਸ, ਵਸ ਕਸ ਕੇ ਬੋਲਣਾ। ਅਸਾ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ, ਜਿਉ ਭਾਵੈ ਤਿਵੈ ਬਖਸ ਰਹਾਉ। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੰਚ ਤਤ ਕਰ, ਇੱਥੇ ਠਮਕ ਲਾ ਦੇਣੀ ਹੈ। ਤੁਧ ਸ੍ਰਿਸ਼ਟ ਸਭ ਸਾਜੀ, ਇੱਥੇ ਵਿਸਰਾਮ ਹੈ। ਕੋਈ ਸੇਵਾ ਕਰਿਓ, ਕਰਿਓ ਊੜਾ ਖੁੱਲੇ ਮੂੰਹ ਵਾਲਾ ਨਹੀਂ ਉਚਾਰਨ ਕਰਨਾ, ਕਰਿਓ ਇਸ ਤਰ੍ਹਾਂ ਬੋਲਣਾ। ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁੱਝਾਵਹਿ, ਇਕ ਮਨਮੁਖ ਕਰਹਿ ਸੇ ਰੋਵੈ। ਇਕਨਾ ਸਤਿਗੁਰ ਮੇਲ ਤੂੰ ਬੁੱਝਾਵਹਿ, ਬੁੱਝਾਵਹਿ ਕਸ ਕੇ ਬੋਲਣਾ। ਇਕ ਮਨਮੁਖ ਕਰਹਿ ਸੇ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਾਕਾ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਅਜਾਣ।
ਰਾਗ ਸੂਹੀ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਜੀਗਰ ਜੈਸੇ ਬਾਜੀ ਪਾਈ।
ਬਾਜੀਗਰ, ਇੱਥੇ ਵਿਸਰਾਮ ਲਾ ਦੇਣਾ। ਬਾਜੀਗਰ ਵੱਖਰਾ ਨਹੀਂ ਕਹਿਣਾ, ਬਾਜੀਗਰ ਜੈਸੇ ਬਾਜੀ ਪਾਈ।
ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ।
ਸਾਂਗ ਉਤਾਰ ਥੰਮਿਓ ਪਾਸਾਰਾ।
ਥੰਮਿਓ ਕਸ ਕੇ ਵੀ ਬੋਲਣਾ ਤੇ ਭਾਰਾ ਵੀ ਬੋਲਣਾ, ਮੰਮੇ ਦੇ ਹਲੰਤ ਵੀ ਹੈ। ਥੰਮਿਓ ਨਹੀਂ ਕਹਿਣਾ, ਥੰਮਿਓ ਪਾਸਾਰਾ।
ਸਾਂਗ ਉਤਾਰ ਥੰਮਿਓ ਪਾਸਾਰਾ, ਤਬ ਏਕੋ ਏਕੰਕਾਰਾ।
ਤਬ ਪਦ ਤੇ ਵਿਸਰਾਮ ਲਾ ਦੇਣਾ, ਤਬ ਏਕੋ ਏਕੰਕਾਰਾ।
ਤਬ ਏਕੋ ਏਕੰਕਾਰਾ। ਕਵਣ ਰੂਪ ਦ੍ਰਿਸ਼ਟਿਓ ਬਿਨਸਾਇ ਕਵਣ ਰੂਪ ਦ੍ਰਿਸ਼ਟਿਓ ਬਿਨਸਾਇਓ।
ਇਹ ਦਿਸ਼ਟਿਓ ਪਾਠ ਪ੍ਰਾਤਨ ਸਰੂਪਾਂ ਦੇ ਵਿੱਚ ਹੈ, ਹੇਠਾਂ ਰਾਰਾ ਨਹੀਂ ਹੈ। ਕਵਨ ਰੂਪ ਇੱਥੇ ਵਿਸਰਾਮ ਹੈ, ਦਿਸ਼ਟਿਓ ਸੁੱਧ ਪਾਠ ਹੈ, ਦਿਸ਼ਟਿਓ ਬਿਨਸਾਇਓ।
ਕਵਣ ਰੂਪ ਦ੍ਰਿਸ਼ਟਿਓ ਬਿਨਸਾਇਓ। ਕਤਹਿ ਗਇਓ ਉਹ ਕਤ ਤੇ ਆਇਓ। ਰਹਾਉ। ਜਲ ਤੇ ਊਠਹਿ ਅਨਿਕ ਤਰੰਗਾ, ਕਨਿਕ ਭੂਖਨ ਕੀਨੇ ਬਹੁ ਰੰਗਾ।
ਕਨਿਕ ਭੂਖਨ ਇੱਥੇ ਵਿਸਰਾਮ, ਕੀਨੇ ਬਹੁ ਰੰਗਾ।
ਕਨਿਕ ਭੂਖਨ ਕੀਨੇ ਬਹੁ ਰੰਗਾ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬੀਜ ਬੀਜ ਇਉਂ ਬੋਲਣਾ, ਬੀਜ ਤੇ ਯਮਕ ਲਾ ਕੇ ਬੀਜ ਬੀਜ ਇਕੱਠਾ ਨਹੀਂ ਕਹਿ ਦੇਣਾ, ਬੀਜ ਬੀਜ ਇੱਥੇ ਵਿਸਰਾਮ। ਦੇਖਿਓ ਬਹੁ ਪ੍ਰਕਾਰਾ।
ਬੀਜ ਬੀਜ ਦੇਖਿਓ ਬਹੁ ਪ੍ਰਕਾਰਾ। ਫਲ ਪਾਕੇ ਫਲ ਪਾਕੇ ਤੇ ਏਕੰਕਾਰਾ।
ਤੇ ਫਲ ਪਾਕੇ ਤੇ ਏਕੰਕਾਰਾ।
ਸਹਿਸ ਘਟਾ ਮਹਿ ਏਕ ਆਕਾ ਆਕਾਸ, ਘਾਟ ਫੂਟੇ ਤੇ ਉਹੀ ਪ੍ਰਗਾਸ। ਭਰਮ ਲੋਭ ਮੋਹ ਮਾਇਆ ਵਿਕਾਰ।
ਮੋਹ ਹਾਹੇ ਦੇ ਹੋੜਾ ਨਹੀਂ ਲਾ ਜਾਣਾ, ਮੋਹ।
ਭਰਮ ਲੋਭ ਮੋਹ ਮਾਇਆ ਵਿਕਾਰ, ਭਰਮ ਛੂਟੇ ਤੇ ਏਕੰਕਾਰ।
ਭ੍ਰਮ ਉਚਾਰਨ ਕਰਨਾ, ਭ੍ਰਮ ਛੂਟੇ ਤੇ ਏਕੰਕਾਰ।
ਭਰਮ ਛੂਟੇ ਤੇ ਏਕੰਕਾਰ। ਉਹ ਅਵਿਨਾਸੀ ਬਿਨਸਤ ਨਾਹੀ, ਨਾ ਕੋ ਆਵੈ ਨਾ ਕੋ ਜਾਹੀ।
ਇਸੇ ਤਰ੍ਹਾਂ ਸ਼ੁੱਧ ਪੜਨਾ, ਨਾਕੋ ਆਵੈ ਨਾਕੋ ਜਾਈ ਨਹੀਂ ਕਹਿਣਾ, ਨਾ ਦੋਵੇਂ ਪਦਾਂ ਤੇ ਯਮਕ ਲਾ ਕੇ ਬੋਲਣਾ, ਨਾ ਕੋ ਆਵੈ ਨਾ ਕੋ ਜਾਹੀ।
ਭਰਮ ਛੂਟੇ ਤੇ ਭਰਮ ਛੂਟੇ ਤੇ ਭਰਮ ਛੂਟੇ ਤੇ ਗੁਰ ਪੂਰੇ ਹਉਮੈ ਮਲ ਧੋਈ। ਕਹੁ ਨਾਨਕ ਮੇਰੀ ਪਰਮ ਗਤ ਹੋਈ।
ਸੂਹੀ ਮਹੱਲਾ ਪੰਜਵਾ। ਕੀਤਾ ਲੋੜਹਿ ਸੋ ਪ੍ਰਭ ਹੋਏ, ਤੁਝ ਬਿਨ ਦੂਜਾ ਨਾਹੀ ਕੋਇ। ਸੋ ਜਨ ਸੇਵੇ ਤਿਸ ਪੂਰਨ ਕਾਜ, ਦਾਸ ਆਪਣੇ ਕੀ ਰਾਖੋ ਲਾਜ। ਤੇਰੀ ਸਰਣ ਪੂਰਨ ਦਇਆਲਾ, ਤੁਝ ਬਿਨ ਕਵਣ ਕਰੇ ਪ੍ਰਤਪਾਲਾ। ਰਹਾਉ। ਜਲ ਥਲ ਮਹੀਅਲ ਰਹਿਆ ਭਰਪੂਰ, ਨਿਕਟ ਵਸੈ ਨਾਹੀ ਪ੍ਰਭ ਦੂਰ।
ਜੀ ਨਿਕਟ ਵਸੈ ਨਾਹੀ ਪ੍ਰਭ ਦੂਰ।
ਲੋਕ ਪਤਿਆਰੈ ਕਛੂ ਨਾ ਪਾਈਐ, ਸਾਚ ਲੱਗੈ ਤਾ ਹਉਮੈ ਜਾਈਐ। ਜਿਸ ਨੂੰ ਲਾਏ ਲਏ ਸੋ ਲਾਗੈ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਜਿਸ ਨੂੰ ਲਾਇ ਲਏ ਸੋ ਲਾਗੈ।
ਗਿਆਨ ਰਤਨ ਅੰਤਰ ਤਿਸ ਜਾਗੈ, ਦੁਰਮਤ ਜਾਏ ਪਰਮ ਪਦ ਪਾਏ। ਗੁਰ ਪ੍ਰਸਾਦੀ ਗੁਰ ਪ੍ਰਸਾਦੀ ਨਾਮ ਧਿਆਏ। ਦੁਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾ ਆਣਹਿ ਰਾਸ। ਕਰ ਕਿਰਪਾ ਆਪਣੀ ਭਗਤੀ ਲਾਇ, ਜਨ ਨਾਨਕ ਪ੍ਰਭ ਸਦਾ ਧਿਆਇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।